ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ, ਜਿਵੇਂ ਕਿ canada 2025 ਤੇ 27 ਦੇ ਸਾਲਾਂ ਲਈ ਆਪਣੇ ਇਮੀਗ੍ਰੇਸ਼ਨ ਟੀਚੇ ਵਿੱਚ ਮਹੱਤਵਪੂਰਨ ਸਮਾਂ ਯੋਜਨਾ ਦਾ ਐਲਾਨ ਕਰ ਰਿਹਾ ਅਤੇ ਸਥਾਈ ਨਿਵਾਸੀ ਆਬਾਦੀ ਘਟਾਉਣ ਦੇ ਉਦੇਸ਼ ਰੱਖ ਰਿਹਾ ਹੈ। ਬਹੁਤ ਸਾਰੇ ਵਿਅਕਤੀ ਜਿਨ੍ਹਾਂ ਦੇ work permit ਦੀ ਮਿਆਦ ਖਤਮ ਹੋ ਚੁੱਕੀ ਹੈ, ਦੇਸ਼ ਵਿੱਚ ਰਹਿਣ ਦੇ ਵਿਕਲਪਿਕ ਤਰੀਕਿਆਂ ਦੀ ਖੋਜ ਕਰ ਰਹੇ ਨੇ। ਅਜਿਹਾ ਹੀ ਇੱਕ ਰਸਤਾ ਵਿਜ਼ਟਰ ਰਿਕਾਰਡ VR ਰਾਹੀਂ ਵਿਜ਼ਟਰ ਸਟੇਟਸ ਵਿੱਚ ਤਬਦੀਲੀ ਹੈ, ਜੋ ਇੱਕ ਕਾਨੂੰਨੀ ਦਰਜਾ ਪ੍ਰਦਾਨ ਕਰਦਾ ਹੈ। ਇਹ ਤਬਦੀਲੀ ਨੂੰ ਨੈਵੀਗੇਟ ਕਰਨ ਵਿੱਚ ਮਦਦ ਕਰਨ ਲਈ ਇੱਥੇ ਇੱਕ ਨਵੀਂ ਵਿਆਪਕ ਗਾਈਡਲਾਈਨ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਵਿਜ਼ਟਰ ਰਿਕਾਰਡ VR ਕੀ ਹੁੰਦਾ, ਵਿਜ਼ਟਰ ਰਿਕਾਰਡ ਲਈ ਅਰਜ਼ੀ ਦੇਣਾ, ਬਣਾਈ ਰੱਖਣ ਲਈ ਅਪਰਤੱਖ ਸਥਿਤੀ, ਕਾਨੂੰਨੀ ਸੁਤੰਤਰਤਾ ਅਤੇ ਨਿਯਮ, ਸਥਿਤੀ ਦੀ ਬਹਾਲੀ, ਅਕਸਰ ਪੁੱਛੇ ਜਾਂਦੇ ਸਵਾਲ। ਸਭ ਤੋਂ ਪਹਿਲਾਂ ਗੱਲ ਕਰੀਏ ਵਿਜ਼ਟਰ ਰਿਕਾਰਡ ਕੀ ਹੁੰਦਾ ਹੈ। ਇੱਕ ਵਿਜ਼ਟਰ ਰਿਕਾਰਡ ਤੁਹਾਡੇ work permit ਦੀ ਮਿਆਦ ਪੁੱਗਣ ਦੀ ਮਿਤੀ ਤੋਂ ਬਾਅਦ canada ਵਿੱਚ ਤੁਹਾਨੂੰ ਕਾਨੂੰਨੀ ਠਹਿਰਾਅ ਨੂੰ ਵਧਾਉਂਦਾ ਹੈ ਤੇ ਇਹ ਤੁਹਾਨੂੰ ਕੰਮ ਕਰਨ ਜਾਂ ਪੜ੍ਹਾਈ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਇਹ ਅਸਥਾਈ ਨਿਵਾਸ ਵੀਜ਼ਾ ਤੋਂ ਵੱਖਰਾ ਕਿਵੇਂ ਹੁੰਦਾ? ਵਿਜ਼ਟਰ ਰਿਕਾਰਡ ਸਿਰਫ canada ਦੇ ਅੰਦਰ ਵੈਧ, ਜੇਕਰ ਤੁਸੀਂ ਦੇਸ਼ ਛੱਡ ਦਿੰਦੇ ਹੋ ਤਾਂ ਦੁਬਾਰਾ ਦਾਖਲੇ ਦੀ ਇਜਾਜ਼ਤ ਨਹੀਂ ਦਿੰਦਾ। ਅਮਰੀਕਾ ਜਾਂ ਸੈਂਟ ਪੀਅਰ ਜਾਂ ਮੈਕਲੋਨ ਦੀਆਂ ਛੋਟੀਆਂ ਯਾਤਰਾਵਾਂ ਦੇ ਨਾਲ ਲੱਗਦੇ ਖੇਤਰਾਂ ਦੇ ਨਿਯਮਾਂ ਦੇ ਤਹਿਤ। ਅਸਥਾਈ ਨਿਵਾਸੀ ਵੀਜ਼ਾ TRV ਵਿਦੇਸ਼ ਯਾਤਰਾ ਕਰਨ ਤੋਂ ਬਾਅਦ canada ਵਿੱਚ ਦੁਬਾਰਾ ਦਾਖਲ ਹੋਣ ਲਈ ਇੱਕ ਦਸਤਾਵੇਜ਼ ਹੈ, ਪਰ canada ਦੇ ਅੰਦਰ ਤੁਹਾਡੇ ਠਹਿਰਨ ਦੀ ਮਿਆਦ ਨੂੰ ਨਹੀਂ ਵਧਾਉਂਦਾ। ਵਿਜ਼ਟਰ ਰਿਕਾਰਡ ਦੇ ਲਈ ਅਰਜ਼ੀ ਦੇਣਾ ਸਮਾਂ ਬਹੁਤ ਮਹੱਤਵਪੂਰਨ ਹੈ, ਇਸ ਲਈ ਆਪਣੇ work permit ਦੀ ਮਿਆਦ ਪੁੱਗਣ ਤੋਂ ਪਹਿਲਾਂ ਅਰਜ਼ੀ ਦਿਓ। ਇਹ ਯਕੀਨੀ ਬਣਾਉਣਾ ਕਿ ਤੁਸੀਂ ਆਪਣੀ ਕਾਨੂੰਨੀ ਸਥਿਤੀ ਨੂੰ ਮੇਨਟੇਨ ਸਟੇਟਸ ਜਾਂ ਇੰਪੇਅਰਡ ਸਟੇਟ ਵਜੋਂ ਜਾਣਦੇ ਹੋ। ਅਰਜ਼ੀ ਪ੍ਰਕਿਰਿਆ, IRCC ਦੇ ਖਾਤੇ ਦੀ ਵਰਤੋਂ ਕਰੋ। VR ਅਰਜ਼ੀ ਜਮ੍ਹਾਂ ਕਰਾਉਣ ਦੇ ਲਈ ਤੁਸੀਂ IRCC ਖਾਤੇ ਦੀ ਵਰਤੋਂ ਕਰਕੇ ਉਲਝਣ ਤੋਂ ਬਚੋ ਤੇ TRV ਲਈ IRCC portal ਲਈ ਅਰਜ਼ੀ ਦੇਣ ਦਾ ਤੁਹਾਡਾ ਮਕਸਦ ਪੂਰਾ ਨਹੀਂ ਹੋਵੇਗਾ। ਅਸਥਾਈ ਇਰਾਦੇ ਦਾ ਪ੍ਰਦਾਨ, ਜਿੱਥੇ ਪ੍ਰਦਰਸ਼ਨ ਦੀ ਗੱਲ ਕਰਾਂ ਤਾਂ ਆਪਣੇ ਦੇਸ਼ ਦੇ ਨਾਲ ਮਜ਼ਬੂਤ ਸੰਬੰਧ, ਜਾਇਦਾਦ ਦੇ ਦਸਤਾਵੇਜ਼, ਪਰਿਵਾਰ ਸੰਬੰਧ, ਘਰ ਦੇ ਵਾਪਸ ਨੌਕਰੀ ਦੀ ਪੇਸ਼ਕਸ਼ ਵਰਗੇ ਸਬੂਤ ਪ੍ਰਦਾਨ ਕਰੋ। ਵਿੱਤੀ ਸਥਿਰਤਾ, ਬੈਂਕ ਸਟੇਟਮੈਂਟਾਂ, ਵਿੱਤੀ ਸਹਾਇਤਾ ਸਬੂਤ ਦਿਖਾਓ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਤੁਸੀਂ ਰੁਜ਼ਗਾਰ ਤੋਂ ਬਿਨਾਂ ਆਪਣਾ ਰੁਜ਼ਗਾਰ ਕਿਵੇਂ ਚਲਾ ਸਕਦੇ ਹੋ। ਰਵਾਨਗੀ ਯੋਜਨਾ, ਇੱਕ ਸਪਸ਼ਟ ਦਸਤਾਵੇਜ਼ ਯੋਜਨਾ ਜੋ ਤੁਹਾਨੂੰ ਵਿਜ਼ਟਰ ਸਥਿਤੀ ਖਤਮ ਹੋਣ ਤੋਂ ਬਾਅਦ canada ਦੇ ਛੱਡਣ ਦੇ ਇਰਾਦਿਆਂ ਨੂੰ ਦਰਸਾਉਂਦੀ ਹੈ। ਬਣਾਈ ਰੱਖਣ ਦੀ ਅਪਰਤੱਖ ਸਥਿਤੀ, ਜਦੋਂ ਇੱਕ ਵਾਰ ਤੁਸੀਂ VR ਲਈ ਅਰਜ਼ੀ ਦਿੰਦੇ ਹੋ ਤਾਂ ਤੁਸੀਂ ਕਾਨੂੰਨੀ ਤੌਰ ਤੇ ਫੈਸਲਾ ਹੋਣ ਤੱਕ canada ਵਿੱਚ ਬਣਾਈ ਰੱਖੀ ਸਥਿਤੀ ਦੇ ਅਧੀਨ ਰਹਿ ਸਕਦੇ ਹੋ, ਹਾਲਾਂਕਿ ਕੰਮ ਨਹੀਂ ਕਰ ਸਕਦੇ। ਜੇਕਰ ਤੁਹਾਡਾ ਇਰਾਦਾ ਕੰਮ ਤੋਂ ਵਿਜ਼ਟਰ ਸਟੇਟਸ ਵਿੱਚ ਬਦਲਣਾ ਹੈ, ਤਾਂ ਤੁਹਾਨੂੰ work permit ਦੀ ਮਿਆਦ ਪੁੱਗਣ ਤੋਂ ਬਾਅਦ ਕੰਮ ਕਰਨਾ ਬੰਦ ਕਰ ਦੇਣਾ ਚਾਹੀਦਾ ਹੈ। ਬਣਾਈ ਰੱਖਣ ਸਥਿਤੀ ਬਾਰੇ ਹੋਰ ਜਾਣਕਾਰੀਆਂ, ਕਾਨੂੰਨੀ ਸੂਖਮਤਾ ਤੇ ਨਿਯਮਾਂ ਦੀ ਗੱਲ ਕੀਤੀ ਜਾਵੇ, ਜਿਸ ਵਿੱਚ IRPR section 183(5) ਅਤੇ 186 you Canada ਵਿੱਚ ਠਹਿਰਨ ਦੇ ਸਮੇਂ ਤੇ ਉਹਨਾਂ ਸ਼ਰਤਾਂ ਨੂੰ ਸੰਬੋਧਿਤ ਕਰਦੇ ਜਿਨ੍ਹਾਂ ਦੇ ਤਹਿਤ ਤੁਸੀਂ canada ਵਿੱਚ ਰਹਿ ਸਕਦੇ ਹੋ। ਇਹ ਨਿਯਮਾਂ ਨੂੰ ਯਕੀਨੀ ਬਣਾਉਣਾ, ਜੇਕਰ ਤੁਸੀਂ ਸਮੇਂ ਸਿਰ ਅਰਜ਼ੀ ਦਿੰਦੇ ਹੋ ਤਾਂ ਤੁਹਾਡੀ VR ਅਰਜ਼ੀ ਦਾ ਫੈਸਲਾ ਹੋਣ ਤੱਕ ਤੁਹਾਡੀ ਸਥਿਤੀ ਆਪਣੇ ਆਪ ਵਧ ਜਾਵੇਗੀ। ਸਥਿਤੀ ਦੀ ਬਹਾਲੀ, ਜੇਕਰ ਤੁਸੀਂ ਸਥਿਤੀ ਦੀ ਮਿਆਦ ਖਤਮ ਹੋਣ ਤੋਂ ਤੁਹਾਡੇ ਕੋਲ ਅਜੇ ਵੀ ਵਿਕਲਪ ਹੋ ਸਕਦੇ ਨੇ। 90 ਦਿਨਾਂ ਦੇ ਅੰਦਰ ਬਹਾਲੀ, ਜੇਕਰ ਤੁਸੀਂ ਸਥਿਤੀ ਦੀ ਮਿਆਦ ਖਤਮ ਹੋਣ ਤੁਹਾਨੂੰ IRPR ਦੇ ਨਿਯਮ 182 ਦੇ ਅਨੁਸਾਰ 90 ਦਿਨਾਂ ਦੇ ਅੰਦਰ ਬਹਾਲੀ ਦੀ ਅਰਜ਼ੀ ਦੇਣੀ ਚਾਹੀਦੀ ਹੈ। ਇਹ ਅਰਜ਼ੀ ਸੰਪੂਰਨ ਸੰਪੂਰਨ ਹੋਣੀ ਚਾਹੀਦੀ ਹੈ ਅਤੇ ਬਿਨੈਕਾਰ $200 ਦੀ ਬਾਹਰੀ ਫੀਸ ਅਤੇ ਹੋਰ ਲਾਗੂ ਫੀਸਾਂ ਦੇ ਨਾਲ ਸ਼ਾਮਲ ਹੋਣੀ ਚਾਹੀਦੀ ਹੈ। ਮਹੱਤਵਪੂਰਨ ਨੋਟ: ਗੈਰ ਪਾਲਣਾ ਦੇ ਦ੍ਰਿਸ਼ ਬਹਾਲੀ ਯੋਜਨਾ ਦੇ ਯੋਗ ਨਹੀਂ ਹਨ ਤੇ ਉਦਾਹਰਨ ਦੇ ਲਈ ਅਧਿਐਨ work permit ਧਾਰਕ ਜੋ ਆਪਣੇ ਰੈਗੂਲੇਸ਼ਨ 220(1) ਦੇ ਤਹਿਤ ਕਿਸੇ ਮਨੋਨੀਤ ਸਿਖਲਾਈ ਸੰਸਥਾ DLI ਵਿੱਚ ਦਾਖਲ ਨਹੀਂ ਹਨ ਜਾਂ ਸਰਗਰਮੀਆਂ ਨਾਲ ਆਪਣੀ ਪੜ੍ਹਾਈ ਕਰ ਰਹੇ ਨੇ, ਵਿਦਿਆਰਥੀ ਸਥਿਤੀ ਦੀ ਬਹਾਲੀ ਲਈ ਯੋਗ ਨਹੀਂ ਹਨ। ਸਲਾਹ ਮਸ਼ਵਰਾ, ਜੇਕਰ ਤੁਸੀਂ ਆਪਣੇ ਆਪ ਨੂੰ ਇਸ ਸਥਿਤੀ ਵਿੱਚ ਪਾਉਂਦੇ ਹੋ ਤਾਂ ਯਕੀਨੀ ਬਣਾਉਣਾ ਕਿ ਤੁਹਾਡੀ ਅਰਜ਼ੀ ਸਹੀ ਢੰਗ ਨਾਲ ਭਰੀ ਜਾਵੇ। ਇੱਕ ਇਮੀਗ੍ਰੇਸ਼ਨ ਮਾਹਰ ਨਾਲ ਸਲਾਹ ਮਸ਼ਵਰਾ ਬੁੱਕ ਕਰਨਾ ਬਹੁਤ ਜ਼ਰੂਰੀ ਹੈ। canada ਵਿੱਚ work permit ਤੋਂ ਵਿਜ਼ਟਰ ਸਟੇਟਸ ਤੱਕ ਜਾਣ ਲਈ ਇਮੀਗ੍ਰੇਸ਼ਨ ਕਾਨੂੰਨ ਦੀਆਂ ਬਰੀਕੀਆਂ ਨੂੰ ਸਮਝਣ ਦੀ ਜ਼ਰੂਰਤ ਹੈ, ਖਾਸ ਕਰਕੇ ਵਿਜ਼ਟਰ ਰਿਕਾਰਡ ਦੀ ਵਰਤੋਂ ਦੇ ਆਲੇ ਦੁਆਲੇ। ਇਹ ਗਾਈਡ canada ਵਿੱਚ ਕਾਨੂੰਨੀ ਤੌਰ ਤੇ ਬਣਾਈ ਰੱਖਣ ਵਿੱਚ ਤੁਹਾਡੀ ਮਦਦ ਕਰਨ ਲਈ ਇੱਕ ਵਿਆਪਕ ਸੰਖੇਪ ਜਾਣਕਾਰੀ ਪ੍ਰਦਾਨ ਕਰਦੀ ਹੈ ਜਦੋਂ ਤੁਸੀਂ ਆਪਣੇ ਅਗਲੇ ਕਦਮ ਦੀ ਯੋਜਨਾ ਬਣਾਉਂਦੇ, ਭਾਵੇਂ ਇਹ ਘਰ ਵਾਪਸੀ ਹੋਵੇ ਜਾਂ ਫਿਰ ਕੈਨੇਡੀਅਨ ਰਿਹਾਇਸ਼ ਵਿਕਲਪਾਂ ਦੀ ਭਾਲ ਕਰ ਰਹੇ ਹੋ। ਡੂੰਘੀ ਸੂਝ ਜਾਂ ਫਿਰ ਵਿਅਕਤੀਗਤ ਸਲਾਹ ਲਈ ਖਾਸ ਕਰਕੇ ਬਹਾਲੀ ਦੇ ਸਬੰਧ ਵਿੱਚ ਇਮੀਗ੍ਰੇਸ਼ਨ ਮਾਹਰਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਜਾਂ ਫਿਰ TRV ਕੋਰਸਾਂ ਦੇ ਇਰਾਦੇ ਪੱਤਰ ਗਾਈਡਲਾਈਨ ਵਰਗੇ ਹੋਰ ਵਿਆਪਕ ਸਰੋਤਾਂ ਤੇ ਵਿਚਾਰ ਕਰੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।